ਨੇ। ਇੱਧਰ ਮੇਰਾ ਭਰਾ ਗੋਪੀ ਵੀ ਖੜਾ। ਵੀਰੇ, ਮੈਂ ਸਾਰਿਆਂ ਦੀ ਇੱਜ਼ਤ ਕਰਦੀ ਹਾਂ, ਦਿਲੋਂ ਰਿਸਪੈਕਟ ਕਰਦੀ ਹੁੰਦੀ ਆ ਵੀ ਜਿਹੜਾ ਬੰਦਾ ਮਿਹਨਤ ਕਰਕੇ ਅੱਗੇ ਆ ਰਿਹਾ, ਜਿਹੜੇ ਲੋਕ ਮਾੜੇ ਕਮੈਂਟ ਕਰਦੇ ਹੁੰਦੇ ਨੇ, ਉਹਨਾਂ ਨੂੰ ਨਾ ਤਾਂ ਵੀਰੇ ਫਿਰ ਇਹ ਕਮਾਈ ਦਾ ਪਤਾ ਵੀ ਅਗਲਾ ਮਿਹਨਤ ਕਿਵੇਂ, ਕਿੱਥੋਂ ਉੱਠ ਕੇ ਕਿੱਥੇ ਆਇਆ। ਤੇ ਵੀਰੇ, ਸਾਰਿਆਂ ਦਾ ਧੰਨਵਾਦ ਕਰਦੀ ਆ ਤੇ ਤੁਸੀਂ ਸਾਰੇ ਜਣੇ ਇੱਧਰ ਹੀ ਮਿਹਨਤ ਕਰੋ। ਜਿਹੜਾ ਇਹ ਕਿੱਤਾ ਵੀ ਇਹ ਨਹੀਂ ਮੈਂ ਕਹਿੰਦੀ ਹੈਗੀ ਵੀਰੇ ਮੈਂ ਹੀ ਕੰਮ ਕਰਿਆ ਇਹ ਜਾਂ ਮੈਂ ਸੋਸ਼ਲ ਮੀਡੀਆ ਤੇ ਦਿਖਾ ਰਹੀ ਆ। ਆਪਾਂ ਵੀਡੀਓ ਹੋਰ ਵੀ ਬਹੁਤ ਦੇਖਦੇ ਆ ਵੀਰੇ, ਪਰ ਇਹ ਚੀਜ਼ ਹੁੰਦੀ ਹੈ ਵੀਰੇ, ਚੰਗੀ ਵੀਡੀਓ ਨੂੰ ਤੁਸੀਂ ਫੋਲੋ ਕਰਿਆ ਕਰੋ। ਆਪਣੀ ਆਉਣ ਵਾਲੀ ਪੀੜ੍ਹੀ, ਆਪਣੇ ਜੱਦੀ ਕਿੱਤੇ ਨੇ ਵੀਰੇ, ਇਹ ਕੋਈ ਨਵਾਂ ਕੰਮ ਨਹੀਂ ਹੈਗਾ ਜਿਹੜਾ ਮੈਂ ਕੀਤਾ, ਪਰ ਇਹ ਜਿਹੜੇ ਜੱਦੀ ਪੁਸ਼ਤੀ ਕਿੱਤੇ ਨੇ, ਇਹਨਾਂ ਨੂੰ ਸਾਂਭ ਕੇ ਵੀਰੇ ਆਪਾਂ ਨੂੰ ਰੱਖਣਾ ਪਊਗਾ, ਤਾਂ ਹੀ ਆਪਾਂ ਹੁਣ ਆਉਣ ਵਾਲੀ ਪੀੜ੍ਹੀ ਆ, ਉਹ ਚੀਜ਼ਾਂ ਬਹੁਤ ਦੂਰ ਹੋ ਗਏ ਵੀਰੇ। ਕਹਿੰਦੇ ਹੁੰਦੇ ਨੇ, ਨੂੰਹ ਤਾਂ ਹਰ ਕੋਈ ਭਾਲਦਾ, ਧੀ ਕੋਈ ਜੰਮਣ ਨੂੰ ਤਿਆਰ ਨਹੀਂ। ਇਹ ਵੀ ਇੱਕ ਸੱਚਾਈ ਆ। ਦੁੱਧ ਪਿਓਰ ਹਰੇਕ ਨੂੰ ਚਾਹੀਦਾ, ਗੋਹਾ ਸਿੱਟਣ ਨੂੰ ਵੀਰੇ ਕੋਈ ਤਿਆਰ ਨਹੀਂ। ਵੀਰੇ, ਸਾਰਿਆਂ ਦਾ ਬਹੁਤ ਧੰਨਵਾਦ। ਚੰਗੀਆਂ ਵੀਡੀਓ ਦੇਖਿਆ ਕਰੋ ਵੀਰੇ। ਜਿਹੜੇ ਭਰਾ ਸਾਡੇ ਕੋਈ ਵੀਰ ਆ, ਚਾਹੇ ਕੋਈ ਸਾਡੀ ਭੈਣ ਆ, ਇਹਨਾਂ ਤੇ ਰਾਈਆਂ ਤੇ ਮਿਹਨਤ ਕਰ ਰਹੀ ਆ, ਉਹਨਾਂ ਨੂੰ ਵੀਰੇ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਿਆ ਕਰੋ। ਸਾਰਿਆਂ ਦਾ ਵੀਰੇ ਪਿਓਰ ਹੀ ਖਾਓ, ਚਾਹੇ ਘੱਟ ਖਾ ਲਓ। ਆ ਜਿਹੜੀਆਂ ਜ਼ਹਿਰਾਂ ਨੇ ਵੀਰੇ, ਉਹਨਾਂ ਤੋਂ ਬਚੋ, ਪਰ ਆਹ ਮਿਹਨਤ ਦੱਸਦੀ ਆ। ਸਾਰਿਆਂ ਦਾ ਧੰਨਵਾਦ ਵੀਰੇ। ਇਹ ਚੀਜ਼ ਨਹੀਂ ਹੁੰਦੀ, ਵਿਨਰ ਤਾਂ ਇੱਕ ਨਹੀਂ ਹੋਣਾ ਨਾ ਵੀ ਸਾਰੇ ਵਿਨਰ ਨਹੀਂ ਹੁੰਦੇ ਆਪਾਂ, ਪਰ ਇੱਥੇ ਖੜਾਉਣ ਲਈ ਵੀ ਇੱਕ ਦਿਲ ਚਾਹੀਦਾ, ਬਹੁਤ ਵੱਡਾ ਜਿਗਰਾ ਚਾਹੀਦਾ। ਜਿਹੜੇ ਸਾਡੇ ਇੱਥੇ ਭਰਾ ਖੜੇ ਨੇ, ਸਾਰਿਆਂ ਦਾ ਵੀਰੇ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ
ਇੱਕ ਨਾ ਸੁਖਜਿੰਦਰ ਬਾਈ, ਭੈਣ ਨੇ ਵੀਡੀਓ ਪਾਈ ਸੀਗੀ ਲੱਸੀ ਵੇਚਣ ਬਾਰੇ।
ਹਾਂਜੀ।
ਇੱਕ ਨੇ ਥੱਲੇ ਕਮੈਂਟ ਕਰਿਆ, ਵਿਦਵਾਨ ਸਾਹਿਬ ਨੇ, ਕਹਿੰਦਾ ਸਾਡੇ ਤਾਂ ਅੱਧਾ ਪਿੰਡ ਲੱਸੀ ਅਖੇ ਮੁਫਤ ਲੈ ਕੇ ਜਾਂਦਾ। ਉਹਦੇ ਕੋਲੇ ਹੋਣੀ ਮੇਰੇ ਹਿਸਾਬ ਨਾਲ ਬੱਕਰੀ ਵੀ ਨਹੀਂ ਘਰੇ। ਅੱਧੇ ਪਿੰਡ ਨੂੰ ਲੱਸੀ ਪਿਆਉਣ ਵਾਸਤੇ ਬਈ ਘੱਟੋ ਘੱਟ 20 ਮੱਝਾਂ ਦਾ ਦੁੱਧ ਚਾਹੀਦਾ। ਤੇ ਮੈਂ ਫਿਰ ਉਹਨੂੰ ਜਵਾਬ ਦਿੱਤਾ ਸੀ, ਵੈਸੇ ਮੈਂ ਅੱਜ ਤੱਕ ਕਿਸੇ ਨਾਲ ਬੋਲਿਆ ਨਹੀਂ, ਪਰ ਮੈਂ ਕੁੜੀ ਦਾ ਕਰਕੇ ਬੋਲਣਾ ਪਿਆ। ਮੈਂ ਕਿਹਾ ਜੇ 20-25 ਰੁਪਏ ਦੀ ਪਾਣੀ ਦੀ ਬੋਤਲ ਵਿਕ ਸਕਦੀ ਆ, ਤਾਂ ਫੇਰ ਭਾਈ ਸਾਡੀ ਲੱਸੀ ਕਿਉਂ ਨਾ ਵਿਕੇ?
ਵਾਹ ਵਾਹ, ਵਾਕਈ ਬਾਈ।
ਉਹ ਵੀਰੇ ਗੋਪੀ, ਮੈਨੂੰ ਐਂ ਲੱਗਿਆ ਕਿਸੇ ਨੇ ਫੇਕ ਅਕਾਊਂਟ ਬਣਾ ਕੇ, ਮੈਂ 10 ਦਿਨ ਉਹ ਕਮੈਂਟ ਹੀ ਦੇਖੀ ਗਿਆ ਵਾ। ਵੀਰੇ, ਗੋਪੀ ਵੀਰ ਨੇ ਕਮੈਂਟ ਕੀਤਾ। ਵੀਰੇ, ਆਪਾਂ ਤਾਂ ਨਾ ਤਾਂ ਕਦੇ ਪੈਰ ਛੱਡੇ ਨੇ। ਜਿਹਦੇ ਚਾਰ ਫੋਲੋਵਰ ਹੋ ਜਾਂਦੇ ਨੇ ਵੀਰੇ, ਬੰਦਾ ਪੈਰ ਛੱਡ ਜਾਂਦਾ। ਅਗਲਾ ਕਹਿੰਦਾ ਵੀਰੇ ਗੱਲ ਕਰਨੋਂ ਹਟ ਜਾਂਦਾ। ਵੀਰੇ, ਸੋਡੀ ਬਦੌਲਤ ਜਿੰਨੇ ਇੱਥੇ ਮੇਰੇ ਮਾਂ ਬਾਪ, ਮੇਰੇ ਪਿਓ, ਮੇਰੇ ਛੋਟੇ ਭਰਾ ਖੜੇ ਨੇ, ਸੋਡੀ ਬਦੌਲਤ ਵੀਰੇ ਅਸੀਂ ਇੱਥੋਂ ਤੱਕ ਪਹੁੰਚੇ ਆ। ਵਾਹਿਗੁਰੂ ਨੇ ਇੰਨਾ ਮਾਣ ਬਖਸ਼ਿਆ ਵੀਰੇ, ਇਹ ਸਾਰਾ ਤੁਹਾਡੇ ਕਰਕੇ ਆ। ਜੇ ਤੁਸੀਂ ਸਾਰੇ ਪਿਆਰ ਕਰਦੇ ਹੋ ਵੀਰੇ, ਤਾਂ ਹੀ ਅਸੀਂ ਇੱਥੋਂ ਤੱਕ ਪਹੁੰਚੇ ਵੀਰੇ। ਇੰਨਾ ਇੱਜ਼ਤ ਮਾਣ ਬਖਸ਼ਿਆ ਤੁਸੀਂ ਭਰਾਵਾਂ ਨੇ। ਪਰ ਮੈਂ ਇਹ ਚੀਜ਼ ਹੁੰਦੀ ਹੈ ਵੀਰੇ, ਜੇ ਆਪਣੇ ਘਰੇ ਵੀ ਆਉਂਦਾ, ਮੈਂ ਲੇਟ ਹੋ ਜਾਂਦੀ, ਮੈਨੂੰ ਘਰੇ ਵੀ ਵੀਰੇ ਗਾਲਾਂ ਪੈ ਜਾਂਦੀਆਂ ਨੇ, ਕਹਿੰਦੇ ਫੋਨ ਤੇ ਬਹਿ ਜਾਂਦੀ ਆ। ਮੈਨੂੰ ਇਹ ਚੀਜ਼ ਹੁੰਦੀ ਹੈ ਵੀਰੇ, ਕੋਈ ਮਾਣ ਨਾਲ ਭਰਾ ਸਾਡਾ ਫੋਨ ਕਰਦਾ, ਸਾਡੀ ਭੈਣ ਫੋਨ ਕਰਦੀ ਆ ਵੀਰੇ, ਉਹਦੇ ਲਈ ਟਾਈਮ ਕੱਢੀਏ ਆਪਾਂ। ਵੀਰੇ, ਕਦੇ ਵੀ ਪੈਰ ਨਹੀਂ ਛੱਡਣੇ ਚਾਹੀਦੇ ਆਪਾਂ। ਉਹ ਗਰੀਬੀ ਵਾਲੇ ਦਿਨ ਵੀਰੇ ਨਾ ਕਦੇ ਭੁੱਲੇ ਆ, ਨਾ ਹੀ ਵੀਰੇ ਕਦੇ ਭੁੱਲੀਏ। ਸੋ।
ਦੇ ਸਦਕੇ ਵੀਰੇ ਇੱਥੋਂ ਤੱਕ ਪਹੁੰਚੇ ਆ। ਗੋਪੀ ਵੀਰ ਦਾ ਬਹੁਤ ਜ਼ਿਆਦਾ ਧੰਨਵਾਦ, ਮੈਨੂੰ ਬਹੁਤ ਚੰਗਾ ਕਮੈਂਟ ਕੀਤਾ ਸੀ ਵੀਰ ਨੇ, ਰਿਪਲਾਈ ਦਿੱਤਾ ਸੀ, ਕਹਿੰਦਾ ਪਾਣੀ ਦੀ ਬੋਤਲ ਵੀ ਭੈਣੇ 20 ਰੁਪਈਆਂ ਦੀ ਵਿਕਦੀ ਆ। ਵਿੱਚ ਵੀਰੇ ਵਿਦਵਾਨ ਹੁੰਦੇ ਨੇ ਜਿਹੜੇ, ਉਹਨਾਂ ਤੋਂ ਕਿਸੇ ਦੀ ਤਰੱਕੀ ਨਹੀਂ ਜਰੀ ਜਾਂਦੀ। ਹੁਣ ਆਪਾਂ ਜੱਟ ਜ਼ਿਮੀਂਦਾਰ ਸਾਰੇ ਇੱਥੇ ਭਰਾ ਖੜੇ ਆ, ਆਪਾਂ ਨੂੰ ਕੋਈ ਖੰਡ ਵੀ 2 ਰੁਪਏ ਘੱਟ ਨਹੀਂ ਦਿੰਦਾ। ਮਹਾਜਨ ਕੋ ਜੇ ਆਪਾਂ ਦੁਕਾਨ ਤੇ ਵਗ ਜਾਈਏ ਨਾ, ਜੇ ਆਪਾਂ ਕਹਿੰਦਾ ਵੀ 42 ਰੁਪਏ ਵੀਰੇ 41 ਲਾ ਲਾ, ਕਹਿ ਦੇਣਗੇ ਸਾਨੂੰ ਪੁੱਗਦਾ ਨਹੀਂ। ਆਪਾਂ ਤਾਂ ਵੀਰੇ ਸਾਰੇ ਜ਼ਿਮੀਂਦਾਰਾਂ ਤੋਂ ਫ੍ਰੀ ਚੀਜ਼ਾਂ ਭਾਲਦਾ ਵੀ ਫ੍ਰੀ ਦੇ ਦਿਓ। ਆਪਣੇ ਤਾਂ ਦਿਲ ਫੇਰ ਵੀ ਬਹੁਤ ਵੱਡੇ ਹੁੰਦੇ ਨੇ ਵੀਰੇ, ਸਾਗ ਪਾਲਕ ਧਨੀਏ ਤੋਂ ਲਾ ਕੇ ਆਪਾਂ ਫ੍ਰੀ ਵੀ ਜਾਂਦੀਆਂ ਨੇ ਆਪਣੇ ਖੇਤਾਂ 'ਚੋਂ, ਆਪਾਂ ਤਾਂ ਆਪ ਫੜਾ ਕੇ ਆਉਣੇ ਆ। ਪਰ ਜਿਹੜੀ ਆਪਾਂ ਮਿਹਨਤ ਕਰਦੇ ਆ ਵੀਰੇ, ਜਿੰਨਾ ਤੋਂ ਆਪਣੇ ਘਰ ਚੱਲਦੇ ਨੇ, ਉਹ ਵੀਰੇ ਫਿਰ ਆਪਾਂ ਨੂੰ ਬਿਜ਼ਨਸ ਤੌਰ ਤੇ ਸਾਰਾ ਕੁਝ ਵੀਰੇ ਕਰਨਾ ਪੈਂਦਾ। ਆਪਾਂ ਵੀ ਆਪਦੇ ਬੱਚੇ ਪਾਲਦੇ ਆ ਵੀਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਪੀ ਬਾਈ।
ਬਾਈ, ਇੱਕ ਗੁਰਲੀਨ ਭੈਣ ਦੇ ਨਾਂ ਤੇ ਤਾੜੀਆਂ ਲਾ ਦਿਓ ਵੀਰ ਬਣ ਕੇ ਯਾਰ।
ਗੋਪੀ ਬਾਈ।
ਧੰਨਵਾਦ।
ਗੋਪੀ, ਜੇ ਤੈਨੂੰ ਕੋਈ ਐਵੇਂ ਪੁੱਛੇ ਨਾ ਵੀ ਤੇਰੀ ਕਮਾਈ ਕੀ ਆ, ਤੇ ਆਹ ਵੀਡੀਓ ਰਿਕਾਰਡ ਕਰ ਲੈਣੀ ਸੀ, ਇਹ ਕਮਾਈ ਆ ਬਾਈ ਤੇਰੀ। ਆਹ ਕੁੜੀ ਨੂੰ ਐਡਾ ਹੌਸਲਾ ਮਿਲਿਆ ਤੇਰੇ ਇੱਕ ਕਮੈਂਟ ਨਾਲ, ਇਹ ਕਮਾਈ ਆ। ਮੈਨੂੰ ਲੱਗਦਾ ਵੀ ਇਹ ਸਾਰੀ ਜ਼ਿੰਦਗੀ ਤੇਰੇ ਬਾਕੀ ਦੇ ਪੈਸਿਆਂ ਨਾਲ ਮੂਹਰੇ ਲੰਘ ਜਾਣੀ ਆ। ਇਹ ਕੁੜੀ ਨੂੰ ਕਿੱਡਾ ਹੌਸਲਾ ਮਿਲਿਆ। ਮੈਂ ਭੈਣੇ ਤੈਨੂੰ ਇੱਕ ਗੱਲ ਦੱਸਦਾ, ਮੈਂ ਨਾ ਉਦੋਂ 12ਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ ਤੇ ਸਾਨੂੰ ਨਾ ਸਾਡੇ ਮਾਸਟਰ ਨੇ ਕੇਲੇ ਲੈਣ ਭੇਜਿਆ। ਮੇਰੇ ਨਾਲ ਇੱਕ ਸੇਠਾਂ ਦਾ ਮੁੰਡਾ ਸੀ, ਸੇਠਾਂ ਦਾ।